ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਹਾਂ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ, ਨੇੜੇ ਪਿੰਡ?
ਹਾਂ, ਨੇੜੇ ਬਈ ਰਹਿ ਜਾਂਦਾ ਤਪਾ ਮੰਡੀ, ਉਧਰੋਂ ਪੱਖੋ ਕੈਂਚੀਆਂ 8 ਕਿਲੋਮੀਟਰ।
ਮੋਬਾਈਲ ਨੰਬਰ ਬੋਲ।
8699997138 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਹਦੇ ਤੋਂ ਸ਼ੁਰੂ ਕਰਦੇ ਹਾਂ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਵੀ ਆ?
ਹਾਂਜੀ, ਇਹ ਬਈ ਤੋਕੜ ਗਾ, ਤੋਕੜ ਬੈੜ ਹੈਗੀ, ਸੂਆ ਦੂਜਾ ਬਈ ਇਹਦਾ।
ਠੀਕ ਆ, ਠੀਕ ਆ,
ਹਾਂ, ਇਹਨੂੰ ਸੂਈ ਨੂੰ ਬਈ ਹੋ ਗਏ 4 ਮਹੀਨੇ, ਟੀਕਾ ਭਰਾਇਆ ਵਾ ਇਹਦੇ।
ਠੀਕ ਆ, ਠੀਕ ਆ। ਦੁੱਧ ਕਿੰਨਾ ਹੁਣ?
ਹਾਂ, ਦੁੱਧ ਬਈ 6 ਲੀਟਰ ਹੋਵੇ, 5.5 ਹੋਵੇ, ਇੰਨਾ ਆਇਆ ਮੇਰੇ ਗੱਪ ਮਾਰੇ ਸੇਵਾ ਜੀ ਥੋੜੀ ਘਟੀ ਵੀ ਸੀ।
ਠੀਕ ਆ। ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ।
ਤੇ ਦੁੱਧ ਮਾਨੇ ਜਿੰਨੇ ਆਪਾਂ ਖੁਰਾਕ ਕਰਦੇ ਦੁੱਧ ਤਾਂ ਉਨੀ ਵੱਧ ਜਾਂਦੀ ਆ।
ਖੋਲ ਲਾ ਬਾਈ, ਤੋਰ ਕੇ ਦਿਖਾ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਠੰਡੀ ਠੁੰਡੀ ਪੂਰੀ ਆ, ਜਿਵੇਂ ਮਰਜ਼ੀ।
ਠੰਡੀ ਸੀਲ ਆ, ਨਾੜਾਂ ਨੂੜਾਂ ਚੰਗੀਆਂ, ਥਣ ਥੁਣ ਵੀ ਚੰਗਾ।
ਥਣ ਲੇਵੇ ਦੀ ਸਾਫ ਆ ਪੂਰੀ ਬਾੜ,
ਤੋਰ ਦੇ ਬਾਈ ਮਾੜੀ ਜਿਹੀ। ਜਾਤ ਬਰੀਡ ਚੰਗੀ ਆ, ਫੈਟ ਬਹੁਤ ਚੰਗੀ ਹੁੰਦੀ ਉਹ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ ਨਾ।
ਫੈਟ ਵਧੀਆ ਆਉਂਦੀ ਆ ਬਈ। ਬਾਕੀ ਟੀਕਾ ਭਰਾਇਆ ਵਾ ਇਹਦੇ।
ਠੀਕ ਆ।
ਹਾਂ,
ਠੀਕ ਆ। ਬਾਈ ਕਹਿੰਦਾ ਤੇ ਭਰਾਇਆ ਵਾ। ਕਿੰਨਾ ਕੁ ਟਾਈਮ ਹੋ ਗਿਆ ਟੀਕਾ ਭਰਾਏ ਨੂੰ?
ਇਹਦੇ ਬਈ ਹੋ ਗਿਆ ਮਹੀਨੇ ਤੋਂ ਉੱਤੇ ਹੋ ਗਿਆ।
ਅੱਛਾ, ਠੀਕ ਆ, ਮੋੜ ਲਿਆ।
ਹਾਂ,
ਕੀ ਮੁੱਲ ਆ ਭਰਾ ਦਾ?
ਇਹਦਾ ਮੁੱਲ ਬਈ 13,000 ਰੁਪਿਆ।
ਮਾਨਤਾਨ ਹੋ ਜੂ?
ਕੋਈ ਗੱਲ ਨਹੀਂ, ਮਾਨਤਾਨ ਹੋ।
13,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਵੱਡ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ ਗਾ ਤੇ ਜਿੰਨਾ ਕੁ ਦੁੱਧ ਆ ਉਹ ਹਿਸਾਬ ਨਾਲ ਬਾਈ ਨੇ ਜਮਾ ਜਾਇਜ਼ ਰੇਟ ਰੱਖਿਆ। ਬਾਕੀ ਮੌਕੇ ਤੇ ਚਲੋ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਬਈ ਦੂਜਾ ਸੂਆ, ਇਹਨੂੰ ਬਾਈ ਵੱਧ ਤੋਂ ਵੱਧ ਹੈ ਮੰਨ ਕੇ ਲਾ ਮਹੀਨਾ ਮੰਨ ਕੇ ਲੈ ਲਓ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਛਾ, ਕਿੰਨਾ ਦੁੱਧ ਆ ਹੁਣ?
ਹਾਂ, ਮਹੀਨੇ ਤੋਂ ਘੱਟ ਘੱਟ ਹੀ ਹੋਇਆ ਟਾਈਮ ਇਹਨੂੰ ਸੂਈ ਨੂੰ। ਦੁੱਧ ਬਈ 12 ਕਿਲੋ ਐ ਕੰਡੇ ਵਾਲਾ ਜਮਾ ਜਮਾ ਨੈਟ ਬਈ, ਸੀਲ ਠੰਡੀ ਪੂਰੀ ਪੂਰੀ ਫੁੱਲ ਬਈ, ਜਿਵੇਂ ਮਰਜ਼ੀ ਬੈਠੇ ਰਹੇ।
ਨੈਟ ਤਿਆਰ ਆ ਬਾਈ? ਲੈ ਬਾਈ, ਠੰਡੀ ਬਹੁਤ ਆ ਹਨਾ। ਥਣ ਥੁਣ ਬੜਾ ਚੰਗਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਆ ਹਨਾ।
ਥਣ ਥਣ ਥੁਣ ਬਹੁਤ ਚੰਗਾ ਲੱਗਾ। ਬਾਕੀ ਰੇਟ ਜਮਾ ਇੱਕ ਨੰਬਰ, ਇੱਕ ਨੰਬਰ ਚੰਗੀ ਆ ਡਾਕਟਰ, ਬਾਕੀ ਗਰਮੀ ਨਹੀਂ ਮੰਨਦੀ ਜਮਾ ਹੀ ਇਹ।
ਚਵਾਈ ਚੁਈ ਨੰਬਰ 1, ਬਾਕੀ ਰਾਜੀ ਬਹੁਤ ਆ ਹਨਾ। ਗੋਲ ਗੋਲ ਪਈ ਆ, ਰਾਜੀ ਆ ਫੁੱਲ, ਗਰਮੀ ਬਿਲਕੁਲ ਨਹੀਂ ਮੰਨਦੀ।
ਹਾਂ ਅੱਛਾ ਪੁੱਤ,
ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ, ਉਹ ਥਣ ਲੇਵਾ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ 1 ਹੈ। ਫੇਸ ਕਰਮ ਵਾਲੀ ਦਾ ਬੜਾ ਪਿਆਰਾ ਗਾ।
ਬਾਕੀ ਜਮਾ ਮੈਂ ਸੱਜਰ ਲਿਆਇਆ ਸੀ, ਕਿਉਂ ਮੇਰੇ ਕੋਲ ਹੀ ਮੈਂ ਰੱਖ ਲਈ ਸੀ ਤੂੜੀ ਤਾੜੀ ਦਾ ਕਰਕੇ ਸਾਂਭਣ ਕਰਕੇ।
ਠੀਕ ਆ।
ਹਾਂ, ਉਹਦੇ ਜਮਾ ਤਾਜੀ ਸੂਈ ਸੀ ਜਿੱਦੇ ਮੈਂ ਲੈ ਆਇਆਗਾ।
ਠੀਕ ਆ।
ਹਾਂ, ਇਹਦਾ ਮੁੱਲ 32 ਹੀ ਦੀ ਦੇ ਦਾਂਗੇ ਡਾਕਟਰ, ਕੋਈ ਗੱਲ ਨਹੀਂ, ਮਾਨਤਾਨ ਥੋੜਾ ਬਹੁਤਾ ਹੋ ਜੂ।
ਮੁੱਲ ਕੀ ਇਹਦਾ? ਮਾਨਤਾਨ ਹੋ ਜੂ? 32,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਜਾਤ ਬਰੀਡ ਚੰਗੀ ਆ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਬੜਾ ਕਮਾਲ ਆ ਬਈ, ਮੁੱਠੀ ਵਾਲਾ ਥਣ ਲੱਗਿਆ, ਚਵਾਈ ਵੀ ਬਾਈ ਕਹਿੰਦਾ ਨੰਬਰ 1।
ਜਮਾ ਇੱਕ ਨੰਬਰ ਆ ਡਾਕਟਰ ਚ ਬਾਈ ਜੀ।
ਨਾੜਾਂ ਨੂੜਾਂ ਚੈੱਕ ਕਰ ਲਓ, ਬਹੁਤ ਚੰਗੀਆਂ ਨੇ। ਠੀਕ ਆ ਬਾਈ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ ਹੈ?
ਡਾਕਟਰ ਨੇ ਪਹਿਲਾ ਸੂਆ ਸੂਈ ਵੀ ਸੀ, ਇਹ ਦੁੱਧੋਂ ਸੜਤੀ ਸੀਗੀ।
ਠੀਕ ਆ।
ਆਹ ਪਈ ਆ, ਇਹ ਡਰਾਈ ਦਾ ਗੱਟਾ ਵੀ ਦਿਖਾ ਦੇ, ਆਹ ਪਿਆ ਗਾ।
ਅੱਛਾ,
ਇਹਨੂੰ ਛੱਡਣ ਲੱਗ ਗਏ, ਦੁੱਧ ਤਾਂ ਇਸ 2 ਕਿਲੋ ਸੀ। ਇਹ ਡਾਕਟਰ ਵੈਕਸੀਨ ਨਾਲ ਨਾ ਇਹ ਬੱਚਾ ਸਿੱਟ ਗਈ।
ਠੀਕ ਆ। ਅੱਛਾ।
ਹਾਂ, ਦੁੱਧ ਤਾਂ ਮੰਨ ਕੇ ਚੱਲ ਇਹ ਨਾਮ ਦੇ ਬਰੋਬਰ ਹੀ ਆ, ਕਿਲੋ ਕਿਲੋ ਹੀ ਦੇਣ ਲੱਗੀ ਆ। ਜੇ ਕੋਈ ਹੋਇਆ ਵੀਰ ਹੋਇਆ, ਆਪਾਂ ਬਸ ਬੱਸੀਆਂ ਦੇ ਮੁੱਲ 'ਚ ਹੀ ਦੇ ਦਾਂਗੇ ਡਾਕਟਰ।
ਠੀਕ ਆ।
ਬੈੜ ਬਹੁਤ ਚੰਗੀ ਆ, ਕਈ ਵਾਰੀ ਬੰਦਾ ਕੋਈ ਹੁੰਦਾ ਸਾਂਭਣ ਵਾਲਾ, ਦਿਖਾ ਦੇ, ਫਾਰਮ ਵਾਲੀ ਆ, ਬੈੜ ਬਹੁਤ ਚੰਗੀ ਆ।
ਕੱਦ ਵੱਡ ਪੂਰਾ ਚੰਗਾ ਤੇ ਰਾਜੀ ਰੋਜੀ ਆ, ਥਾਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਾਣਾ ਬਈ ਤੇ ਪੂਰੀ ਵਿੱਥੀ ਤੇ ਥਾਣ ਲੱਗਿਆ ਲੈ।
ਥਾਣ ਥੁਣ ਵੀ ਬਹੁਤ ਵਧੀਆ ਹੈਗਾ,
ਝੋਲੀ ਚੰਗੀ ਆ ਨਾ, ਫੇਸ ਫੂਸ ਬਹੁਤ ਚੰਗਾ।
ਬਹੁਤ ਚੰਗੀ ਆ ਡਾਕਟਰ। ਦੁੱਧ 27-28 ਕਿਲੋ ਦੁੱਧ ਪਾਇਆ ਵਾ ਡਾਕਟਰ ਇਹਦਾ।
ਅੱਛਾ।
ਹਾਂ,
ਤੋਰ ਦੇ ਮਾੜੀ ਜੀ। ਕੱਦ ਵੱਡ, ਰੰਗ ਰੂਪ ਤੇ ਰਾਜੀ ਰੂਜੀ ਫੁੱਲ, ਥਾਣ ਲੇਵਾ ਚੰਗਾ ਬਈ, ਝੋਲੀ ਝੋਲੀ ਚੰਗੀ ਆ, ਤੋਰਾ ਤਾਰਾ।
ਕੱਦ ਕੁੱਦ ਫੁੱਲ ਆ ਡਾਕਟਰ। ਐ ਬੱਸਿਆਂ ਪਾਲਣ ਨੂੰ ਕਈ ਵਾਰੀ ਕੋਈ ਹੁੰਦਾ ਪਾਲਣ ਵਾਲਾ, ਤੇ ਆਪਾਂ ਉਹ ਜਿਹੇ ਹਿਸਾਬ ਨਾਲ ਹੀ ਦੇ ਦਾਂਗੇ ਇਹਨੂੰ।
ਸਹੀ ਆ। ਕੀ ਰੇਟ ਆ ਫਿਰ ਇਹਦਾ?
ਇਹ ਡਾਕਟਰ ਬਸ 13 ਦੀ ਵੀ ਇਹ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ, ਮਾਨ ਤਾਨ ਹੋ ਜੂ।
ਮਾਨਤਾਨ ਹੋ ਜੂ। 13,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਜਾਇਜ਼ ਰੱਖਿਆ ਬਾਈ ਨੇ, ਕੱਦ ਵੱਡ, ਰੰਗ ਰੂਪ ਚੰਗਾ।
ਬੱਸੀ ਵਾਲਾ ਮੁੱਲ ਡਾਕਟਰ, ਇੰਨੀ ਚੰਗੀ ਬੱਸੀ ਵੀ ਨਹੀਂ ਦਿੰਦਾ ਕੋਈ ਇੰਨੇ ਪੈਸਿਆਂ ਦੀ। ਬਾਕੀ ਹੈ ਵੀ ਦੰਦਾਂ 'ਚ ਹੀ ਆ ਹਜੇ।
ਸਹੀ ਗੱਲ ਆ। ਠੀਕ ਆ ਬਾਈ। ਤੇ ਨਗ ਭਰਾ ਕੋਲੇ ਤਿੰਨ ਸੀ, ਤਿੰਨ ਹੀ ਦਿਖਾ ਤੇ ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।